ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel Sonia Master Kitchen ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਟੇਸਟੀ ਪਾਸਤਾ। ਆਓ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬਹੁਤ ਹੀ ਸੌਖੇ ਢੰਗ ਨਾਲ ਬਣ ਕੇ ਤਿਆਰ ਹੋ ਜਾਵੇਗਾ। ਸਭ ਤੋਂ ਪਹਿਲਾਂ ਆਪਾਂ ਲਿਆ ਹੈ ਪਾਸਤਾ। ਹੁਣ ਆਪਾਂ ਇਸ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ, ਜਿਸ ਵਿੱਚ ਆਪਾਂ ਇਸ ਨੂੰ ਉਬਾਲਾਂਗੇ। ਸਭ ਤੋਂ ਪਹਿਲਾਂ ਆਪਾਂ ਗੈਸ ਨੂੰ ਚਲਾ ਦੇਵਾਂਗੇ ਤੇ ਇਸ ਵਿੱਚ ਪਾਣੀ ਐਡ ਕਰਾਂਗੇ ਤਾਂ ਜੋ ਸਾਡਾ ਪਾਸਤਾ ਚੰਗੀ ਤਰ੍ਹਾਂ ਪਾਣੀ ਵਿੱਚ ਡੁੱਬ ਜਾਏ, ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਵਾਂਗੇ। ਪਹਿਲਾਂ ਆਪਾਂ ਇਸ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਨਮਕ, ਅੱਧਾ ਚਮਚ, ਤੇ ਨਾਲ ਦੀ ਨਾਲ ਇੱਕ ਚਮਚ ਆਪਾਂ ਇਸ ਵਿੱਚ ਐਡ ਕਰਾਂਗੇ ਤੇਲ ਦਾ। ਇਸ ਦੇ ਨਾਲ ਸਾਡਾ ਪਾਸਤਾ ਨਾਲ ਨਹੀਂ ਚਿਪਕੇਗਾ, ਕੱਲਾ ਕੱਲਾ ਬਣ ਜਾਵੇਗਾ। ਤੇ ਤੁਸੀਂ ਦੇਖ ਸਕਦੇ ਹੋ ਇਸ ਨੂੰ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਇਸ ਨੂੰ ਆਪਾਂ ਨਾਲ ਦੀ ਨਾਲ ਹਿਲਾ ਦੇਵਾਂਗੇ ਤਾਂ ਜੋ ਸਾਡਾ ਪਾਸਤਾ ਇਕੱਲਾ ਇਕੱਲਾ ਬਣ ਜਾਏ। ਘੱਟੋ ਘੱਟ 5-7 ਮਿੰਟ ਹੀ ਇਸ ਨੂੰ ਆਪਾਂ ਉਬਾਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਪਾਸਤਾ ਉਬਲ ਕੇ ਤਿਆਰ ਹੋ ਚੁੱਕਿਆ ਹੈ। ਤੇ ਆਪਾਂ ਹੁਣ ਆਪਣੇ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਇਸੇ ਤਰ੍ਹਾਂ ਪਾਣੀ 'ਚ ਪਿਆ ਰਹਿਣ ਦੇਵਾਂਗੇ। ਤੇ ਇੱਕ ਪਾਸੇ ਆਪਾਂ ਆਪਣਾ ਤੜਕਾ ਤਿਆਰ ਕਰਾਂਗੇ। ਇਹ ਲਈ ਸਾਨੂੰ ਚਾਹੀਦੇ ਹਨ ਸ਼ਿਮਲਾ ਮਿਰਚਾਂ, ਹਰੀਆਂ ਮਿਰਚਾਂ, ਗਾਜਰ ਔਰ ਦੋ ਪਿਆਜ਼। ਆਪਾਂ ਆਪਣੇ ਮਟੀਰੀਅਲ ਨੂੰ ਚੰਗੀ ਤਰ੍ਹਾਂ ਕੱਟ ਲਿਆ ਹੈ, ਪਿਆਜ਼, ਸ਼ਿਮਲਾ ਮਿਰਚਾਂ, ਹਰੀਆਂ ਮਿਰਚਾਂ ਔਰ ਲਸਣ। ਤੇ ਇੱਕ ਪਾਸੇ ਸਾਡਾ ਪਾਸਤਾ ਵੀ ਉਬਲ ਚੁੱਕਿਆ ਹੈ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤੜਕਾ ਲਗਾਵਾਂਗੇ। ਤੜਕੇ ਲਈ ਲਵਾਂਗੇ ਆਪਾਂ ਸਰਸੋਂ ਦਾ ਤੇਲ। ਤੁਸੀਂ ਚਾਹੋ ਤਾਂ ਰਿਫਾਇੰਡ ਵਿੱਚ ਵੀ ਲਗਾ ਸਕਦੇ ਹੋ, ਪਰ ਸਰਸੋਂ ਦੇ ਤੇਲ ਵਿੱਚ ਕੋਈ ਵੀ ਕੁਝ ਬਣਾਈਏ ਤਾਂ ਬਹੁਤ ਹੀ ਟੇਸਟੀ ਬਣਦਾ ਹੈ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ। ਤੇਲ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਗਾਰਲਿਕ ਔਰ ਜਿੰਜਰ ਪੇਸਟ। ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਪਿਆਜ਼।
ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਘੱਟੋ ਘੱਟ 2-3 ਮਿੰਟ ਤੱਕ ਆਪਾਂ ਇਸ ਨੂੰ ਭੁੰਨ ਲਵਾਂਗੇ। ਤੁਸੀਂ ਇਸ ਨੂੰ ਜ਼ਿਆਦਾ ਵੀ ਬਰਾਊਨ ਨਹੀਂ ਕਰਨਾ। ਜਿੰਨਾ ਆਪਾਂ ਕੱਚਾ ਕੱਚਾ ਪਿਆਜ਼ ਰੱਖਾਂਗੇ, ਉਨਾ ਹੀ ਟੇਸਟ ਸਾਡੀ ਪਾਸਤੇ ਦਾ ਵੱਧ ਆਵੇਗਾ। ਤੇ ਇੱਦਾਂ ਦਾ ਪਾਸਤਾ ਬਣਾਉਂਗੇ ਤਾਂ ਜਮਾਂ ਹੀ ਰੈਸਟੋਰੈਂਟ ਵਰਗਾ ਪਾਸਤਾ ਬਣੇਗਾ। ਤੇ ਹੁਣ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰ ਦਾਂਗੇ ਗਾਜਰ, ਸ਼ਿਮਲਾ ਮਿਰਚ ਔਰ ਹਰੀਆਂ ਮਿਰਚਾਂ। ਤੁਸੀਂ ਚਾਹੋ ਤਾਂ ਕੋਈ ਵੀ ਸਬਜ਼ੀ ਐਡ ਕਰ ਸਕਦੇ ਹੋ, ਰੈੱਡ ਸ਼ਿਮਲਾ ਮਿਰਚ, ਯੈਲੋ ਵਾਲੀ ਸ਼ਿਮਲਾ ਮਿਰਚ, ਗਾਜਰ ਔਰੇਂਜ ਵਾਲੀ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ 3 ਤੋਂ 4 ਮਿੰਟ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਸਾਡੇ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ 1 ਚਮਚ ਕਾਲੀ ਮਿਰਚ ਦਾ। ਤੁਸੀਂ ਆਪਣੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ। ਆਪਾਂ ਪੀਸੀ ਹੋਈ ਕਾਲੀ ਮਿਰਚ ਐਡ ਕੀਤੀ ਹੈ ਤੇ ਇਸ ਨੂੰ ਵੀ ਪ੍ਰੋਪਰ ਢੰਗ ਦੇ ਨਾਲ ਹਿਲਾ ਦੇਵਾਂਗੇ ਤਾਂ ਜੋ ਸਾਡਾ ਮਸਾਲਾ ਪ੍ਰੋਪਰ ਤਰੀਕੇ ਦੇ ਨਾਲ ਮਿਕਸ ਹੋ ਜਾਏ। ਇਸੇ ਤਰ੍ਹਾਂ ਬਣਾਵਾਂਗੇ ਤਾਂ ਬਹੁਤ ਹੀ ਟੇਸਟੀ ਬਣੇਗਾ ਔਰ ਬੱਚੇ ਵੀ ਖੁਸ਼ ਹੋ ਕੇ ਖਾ ਜਾਣਗੇ। ਦੇ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਇੱਕ ਟਮਾਟਰ ਤੇ ਇਸ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ 1-2 ਮਿੰਟ। ਮਸਾਲਾ ਵੀ ਭੁੱਜ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਆਪਣਾ ਪਾਸਤਾ ਇੱਕ ਛਾਨਣੀ ਦੀ ਮਦਦ ਦੇ ਨਾਲ। ਸਾਰਾ ਪਾਸਤਾ ਐਡ ਕਰਨ ਤੋਂ ਬਾਅਦ ਆਪਾਂ ਇਸ ਨੂੰ ਪ੍ਰੋਪਰ ਢੰਗ ਦੇ ਨਾਲ ਹਿਲਾ ਦੇਵਾਂਗੇ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਸਭ ਤੋਂ ਪਹਿਲਾਂ ਐਡ ਕਰਾਂਗੇ 1 ਚਮਚ ਧਨੀਆ ਪਾਊਡਰ ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਆਪਣੀਆਂ ਸੌਸਸ ਐਡ ਕਰਾਂਗੇ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਚਿੱਲੀ ਫਲੇਕਸ। ਜੇ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਆਪਾਂ ਇਸ ਵਿੱਚ ਐਡ ਕੀਤਾ ਹੈ ਔਰਗੈਨੋ। ਇਸ ਦੇ ਨਾਲ ਟੇਸਟ ਵਧੀਆ ਬਣ ਜਾਵੇਗਾ।
ਤੇ ਆਪਾਂ ਨਾਲ ਦੀ ਨਾਲ ਇਸ ਵਿੱਚ ਐਡ ਕਰਾਂਗੇ ਥੋੜ੍ਹੀ ਜਿਹੀ ਸੋਇਆ ਸੌਸ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਟੋਮੈਟੋ ਕੈਚਅਪ। ਤੁਸੀਂ ਚਾਹੋ ਤਾਂ green chilli sauce, red chilli sauce ਵੀ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਹਿਲਾ ਦੇਵਾਂਗੇ ਤਾਂ ਜੋ ਸਾਡਾ ਮਟੀਰੀਅਲ ਚੰਗੀ ਤਰ੍ਹਾਂ ਮਿਕਸ ਹੋ ਜਾਏ। ਤੁਸੀਂ ਦੇਖ ਸਕਦੇ ਹੋ, ਸਾਡਾ ਪਾਸਤਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਸ ਨੂੰ 1-2 ਮਿੰਟ ਸੇਕ ਲਗਾਵਾਂਗੇ ਤਾਂ ਜੋ ਸਾਡੀਆਂ ਸੌਸ ਵੀ ਚੰਗੀ ਤਰ੍ਹਾਂ ਪੱਕ ਜਾਣ। ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਹਰਿਆ ਧਨੀਆ। ਤੇ ਆਪਾਂ ਇਸ ਨੂੰ ਵੀ ਪੂਰੇ ਢੰਗ ਦੇ ਨਾਲ ਮਿਕਸ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ, ਸਾਡਾ ਪਾਸਤਾ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਇਸ ਨੂੰ ਪਲੇਟ ਵਿੱਚ ਸਰਵ ਕਰਾਂਗੇ। ਜੇ ਆਪ ਸਭ ਨੂੰ ਮੇਰੀ ਇਹ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ। ਤੇ ਜੇ ਆਪ ਸਭ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ।